ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਕਲਸੀਆਂ Har Bhagat Dwar ਭਾਫ ਨਾਲ ਖਾਣਾ ਬਣਨ ਵਾਲਾ ਸਿਸਟਮ ਜਿਹੜਾ ਹੈ, ਉਹ ਇੰਸਟਾਲ ਹੋ ਚੁੱਕਾ। ਅੱਜ ਮਿਤੀ 28/12/2023, 28/12/2023 ਸਿਸਟਮ ਇੰਸਟਾਲ ਹੋ ਗਿਆ ਜੀ। ਸਟੀਮ ਨਾਲ ਚੱਲਣ ਵਾਲਾ ਬਾਹਰ ਬੋਇਲਰ ਲੱਗ ਗਿਆ, ਹਾਲੇ ਟ੍ਰਾਇਲ ਹੋ ਰਿਹਾ ਜੀ। ਔਰ ਇਸ ਪ੍ਰੋਜੈਕਟ ਦੀ ਸੇਵਾ ਜਿਹੜੀ ਆ ਉਹ ਪੂਰੀ ਤਰ੍ਹਾਂ ਨਾਲ ਕੰਪਲੀਟ ਹੋ ਚੁੱਕੀ ਆ। ਅੱਜ ਟ੍ਰਾਇਲ ਤੇ ਹੈ ਜੀ। ਬਾਬਾ ਜੀ ਹੁਣੀ ਖੜੇ ਨੇ। ਸਾਰੇ ਦੀਆਂ ਸਾਰੀਆਂ ਹੀ ਇਹ ਟੋਟਲ 6 ਬਰਤਨ ਨੇ। ਬਹੁਤ ਹਾਈ ਕਪੈਸਿਟੀ ਦਾ ਜਿਹੜਾ ਇਹ ਖਾਣਾ ਤਿਆਰ ਕਰਨ ਵਾਲਾ ਜਿਹੜਾ ਸਿਸਟਮ ਆ, ਉਹ ਇੰਸਟਾਲ ਹੋ ਚੁੱਕਾ। ਹਾਂਜੀ ਗੁਰਸਿੱਖ ਜੀ, ਕਿਵੇਂ ਆ?
ਬਹੁਤ ਵਧੀਆ ਜੀ।
ਆਪ ਦੇਖ ਸਕਦੇ ਹੋ ਜੀ, ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਸਿਸਟਮ ਜਿਹੜਾ ਵਾ ਉਹ ਫਿੱਟ ਹੋ ਕੇ ਚਾਲੂ ਹੋ ਗਿਆ। ਆਪ ਦੇਖ ਸਕਦੇ ਹੋ ਜੀ।
ਜੋ ਵੀ ਲੰਗਰ ਦੇ ਵਿੱਚ ਤਿਆਰ ਹੁੰਦਾ ਹੈ, ਇਸ ਬੋਇਲਰ ਸਿਸਟਮ ਦੇ ਨਾਲ ਤਿਆਰ ਹੋਇਆ ਹੈ।
ਮੈਂ ਤੁਹਾਨੂੰ ਬਾਹਰ ਦਿਖਾਉਣਾ ਜੀ, ਬੋਇਲਰ ਜੋ ਲੱਗਿਆ ਹੈ। ਉਹ ਬੋਇਲਰ ਚੱਲਦਾ ਪਿਆ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।